ਹਾਂਜੀ, ਆਪਣੀ ਵੀਡੀਓ ਦੇਖਣ ਵਾਲੇ ਸਾਰੇ ਮਿੱਤਰ ਬੇਲੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਸੀ ਨਾਰਕੰਡਾ ਘੁੰਮਣ ਲਈ। ਇੱਕ ਦਿਨ ਦਾ ਟੂਰ ਬਣਾਇਆ ਸੀਗਾ ਤੇ ਆਪਾਂ ਰਾਹ ਦੇ ਵਿੱਚ ਵੀਡੀਓ ਬਣਾ ਰਹੇ ਸੀਗੇ, ਜਿਹੜੀ ਆਪਣੀ ਜਾਂਦੀ ਹੈ ਨਹਿਰ ਲਹਿਰੇ ਤੋਂ ਨਦਾਮਪੁਰ ਵਾਲੀ। ਤੇ ਟਾਈਮ ਆਪਣਾ ਹੋ ਗਿਆ ਛੇ ਵੱਜ ਕੇ ਅਠੱਤੀ ਮਿੰਟ, ਸੱਤ ਘੰਟੇ ਰਾਹ ਦਿਖਾ ਰਿਹਾ ਹੈਗਾ। ਮੈਪ ਆਪਾਂ ਲਾ ਲਿਆ, ਛੇ ਅਠੱਤੀ ਹੋ ਗਏ। ਸਵੇਰੇ ਆਪਾਂ ਨਿਕਲ ਗਏ ਸੀ ਘਰੋਂ। ਬਾਕੀ ਦੇਖਦੇ ਹਾਂ ਰਾਹ ਦੇ ਵਿੱਚ ਕੀ ਮਾਹੌਲ ਹੈ। ਲੋਕੇਸ਼ਨ ਉਹਦੀ ਬਹੁਤ ਸੋਹਣੀ ਬਣਦੀ, ਜਿਹੜਾ ਆਪਾਂ ਰੋਡ ਬਣਿਆ ਨਵਾਂ ਇਹ ਆ ਕੱਢਿਆ ਜਿਹੜਾ ਪਿੰਡ ਵਿੱਚ ਦੀ ਉਰੋਂ ਦੀ ਨਦਾਮਪੁਰ ਤੱਕ, ਪਟਿਆਲੇ ਤੱਕ, ਐਨ ਵਧੀਆ ਰੋਡ ਹੈ, ਨਾ ਕੋਈ ਟ੍ਰੈਫਿਕ ਨਾ ਕੁਝ ਹੋਰ। ਮੈंने ਸੋਚਿਆ ਮੈਂ ਚਲੋ ਇੱਥੇ ਸਟਾਰਟ ਕਰਦੇ ਵੀਡੀਓ। ਚਲੋ ਦੇਖਦੇ ਨਿਕਲਦੇ ਆ ਫਿਰ, ਬਾਕੀ ਰਾਹ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਨਵੀਂ ਨਵੀਂ ਚੀਜ਼ਾਂ। ਬਣੇ ਰਹੋ ਆਪਣੀ ਵੀਡੀਓ ਨਾਲ। ਲੋ ਜੀ, ਚੰਡੀਗੜ੍ਹ ਆਪਾਂ ਕ੍ਰੋਸ ਕਰ ਗਏ, ਸ਼ਿਮਲਾ ਰੋਡ ਦੇ ਉੱਪਰ ਚੜ੍ਹ ਗਏ ਆਪਾਂ। ਚੜ੍ਹਾਈ ਸ਼ੁਰੂ ਹੋ ਗਈ ਹੁਣ ਤੇ ਆਪਾਂ ਆ ਗਏ ਲਗਭਗ, ਕਿੰਨਾ ਟਾਈਮ ਹੋ ਗਿਆ, ਨੌ ਵੱਜ ਗਏ ਅੱਠ ਮਿੰਟ, ਸਾਢੇ ਛੇ ਵਜੇ ਤੁਰੇ ਤੇ ਆਪਾਂ ਹਨਾ। ਡੇਢ ਸੌ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਆਪਣਾ, ਸਾਢੇ ਚਾਰ ਘੰਟੇ ਦਿਖਾ ਰਿਹਾ ਹੈ, ਚਾਰ ਘੰਟੇ ਪੰਦਰਾਂ ਮਿੰਟ। ਚਲੋ ਕੋਈ ਨਹੀਂ, ਤਾਂ ਇਹ ਦਿਖਾ ਰਿਹਾ ਹੈਗਾ। ਲਓ ਜੀ, ਲੋ ਜੀ, ਆਪਾਂ ਪਹੁੰਚ ਗਏ ਸੋਲਨ, ਰਹਿ ਗਿਆ ਦੋ ਤਿੰਨ ਕਿਲੋਮੀਟਰ। ਰਸਤੇ 'ਚ ਖੜੇ ਸੀਗੇ, ਦੋ ਮਿੰਟ ਦਮ ਲੈ ਲਈਏ, ਨਾਲੇ ਦਮ ਦਵਾ ਦਈਏ ਆਪਣੇ ਝੋਟੇ ਨੂੰ। ਮੌਸਮ ਬਹੁਤ ਵਧੀਆ ਹੋ ਰਿਹਾ ਹੈਗਾ। ਰਾਹ 'ਚ ਮੀਂਹ ਵੀ ਹੈਗਾ ਥੋੜ੍ਹਾ ਬਹੁਤ। ਬੱਦਲ ਪੂਰੇ ਨੇ, ਮੀਂਹ ਦਾ ਮਾਹੌਲ ਪੂਰਾ ਬਣਿਆ ਹੋਇਆ ਐਨ।
ਲੋ ਜੀ, ਆਪਾਂ ਤਾਂ ਲਿਆਏ ਸੀ ਘਰੋਂ ਪਰੌਂਠੇ ਬਣਾ ਕੇ, ਤਿੰਨ ਚਾਰ ਪਰੌਂਠੇ ਲਿਆਏ ਸੀਗੇ। ਭੁੱਖ ਲੱਗ ਰਹੀ ਸੀਗੀ, ਮਾਂ ਖਾਈਏ। ਮਾਹੌਲ ਵੀ ਬਹੁਤ ਸੋਹਣਾ ਤੇ ਉਰੇ, ਠੰਡੀ ਹਵਾ। ਭੁੱਖ ਬਹੁਤ ਲੱਗ ਰਹੀ ਸੀ, ਮੈਂ ਚੱਕ ਦੀ ਖੁਸ਼ਕੀ। ਚਲੋ ਖਾਂਦੇ ਆ ਫਿਰ, ਬਾਕੀ ਅੱਗੇ ਦਾ ਦਿਖਾਉਂਦੇ ਆ ਮਾਹੌਲ। ਪਹੁੰਚਦੇ ਆਪਾਂ ਨਾਰਕੰਡਾ। ਸ਼ਿਮਲਾ ਤੋਂ ਰਹਿ ਗਿਆ ਸੱਠ ਪੈਂਹਠ ਸੱਠ ਕੁ ਕਿਲੋਮੀਟਰ ਰਹਿ ਗਿਆ। ਸ਼ਿਮਲਾ ਪਹੁੰਚ ਕੇ ਫਿਰ ਨਾਰਕੰਡਾ। ਜੇ ਮੈਂ ਨਾਰਕੰਡਾ ਟਾਈਮ ਨਾਲ ਪਹੁੰਚ ਗਿਆ, ਵੈਸੇ ਦੋ ਕੁ ਤੱਕ, ਦੋ ਵਜੇ ਤੱਕ ਸੰਭਾਵਨਾ ਪਹੁੰਚਣ ਦੀ। ਜੇ ਟਾਈਮ ਨਾਲ ਪਹੁੰਚ ਗਿਆ, ਨਹੀਂ ਪਤਾ ਬਾਈ ਅੱਗੇ ਵਗ ਜਾ। ਬਾਕੀ ਤੁਹਾਨੂੰ ਦੱਸਦੇ ਹਾਂ ਕੀ ਗੱਲਬਾਤ ਹੈ। ਲੋ ਜੀ, ਕਰੋ ਚੈੱਕ। ਇਹ ਸਾਰਾ ਸਾਹਮਣੇ ਤੁਹਾਨੂੰ ਦਿਖ ਰਿਹਾ ਜਿਹੜਾ ਸੋਲਨ ਸ਼ਹਿਰ ਆ ਸਾਰਾ ਇਹ। ਕਿਆ ਬਾਤ ਹੈ, ਬਹੁਤ ਸੋਹਣਾ ਵਿਊ ਮਰ ਰਿਹਾ। ਫੋਨ 'ਚ ਤਾਂ ਪਤਾ ਨਹੀਂ ਦੀਂਹਦਾ ਹੋਊ ਕਿਵੇਂ, ਪਤਾ ਨਹੀਂ ਕਿਵੇਂ ਨਾ ਯਾਰ, ਪਰ ਲਾਈਵ ਅੱਖਾਂ ਨਾਲ ਨਾ ਬਾਹਲਾ ਹੀ ਸੋਹਣਾ ਲੱਗ ਰਿਹਾ। ਤਾਂ ਹੀ ਮੈਂ ਮਾਰੀਆਂ ਬ੍ਰੇਕਾਂ, ਮਾ ਦੇਖੀਏ, ਬਣਾਈਏ ਵੀਡੀਓ ਥੋੜ੍ਹੀ ਜਿਹੀ। ਸਾਰੀ ਸੂਰਜ ਦੀ ਰੋਸ਼ਨੀ ਪੈ ਰਹੀ ਉਧਰ ਨਾ ਬਿਲਡਿੰਗਾਂ ਦੇ, ਤਾਂ ਕਰਕੇ ਪੂਰਾ ਚਮਕ ਰਿਹਾ ਕੰਮ। ਲੋ ਜੀ, ਵਿਊ ਚੈੱਕ ਕਰੋ। ਭੁੱਖ ਲੱਗੀ ਸੀ, ਮੈਂ ਚੱਲ ਕੁਲਚੇ ਖਾ ਲਈਏ। ਵਿਊ ਬਹੁਤ ਸੋਹਣਾ ਯਾਰ ਇੱਥੇ। ਘੈਂਟ ਮਾਹੌਲ, ਘੈਂਟ ਲੱਗਦਾ ਜੋ ਟਰੱਕ ਦਾ ਮਾਰਦਾ ਚਾਂਗਾ। ਲੋ ਵੀ ਕੁਲਚਾ ਲਿਆ ਤੀ ਯਾਰ ਬਾਈ ਤੋਂ, ਸਿਰਾ ਲਾਤਾ ਜਮਾ। ਲੋ ਜੀ, ਵਿਊ ਚੈੱਕ ਕਰੋ। ਪੂਰੀ ਠੰਡ ਹੋ ਗਈ ਬਈ, ਐਨ ਚਿਲਡ ਮੌਸਮ ਹੋ ਗਿਆ ਪੂਰਾ ਚਿਲਡ। ਦੰਦ ਠਰ ਠਰ ਲੱਗੇ ਕਰਨ। ਆ ਦੇਖ, ਉੱਪਰੋਂ ਐਨ ਪੂਰਾ ਮਾਹੌਲ, ਪੂਰਾ ਬੰਨਿਆ ਪਿਆ ਮਾਹੌਲ। ਚੈੱਕ ਕਰ ਯਾਰ, ਕੁਛ ਵੀ ਨਹੀਂ ਦਾ ਕੁਛ ਵੀ। ਟ੍ਰੈਫਿਕ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੈ ਬਾਈ। ਨਾਲੇ ਛੁੱਟੀਆਂ ਹੁਣ ਖਤਮ ਹੋਣ ਤੇ ਨੇਗੀਆਂ, ਫਿਰ ਵੀ ਇੰਨੀ ਜਨਤਾ ਜਾ ਰਹੀ ਹੈ, ਬਸ ਬਹੁਤ ਜ਼ਿਆਦਾ ਨਜਾਇਜ਼ ਟ੍ਰੈਫਿਕ ਇੱਧਰ। ਆਪਣਾ ਵੀ ਸਾਢੇ ਬਾਰਾਂ ਦਾ ਟਾਈਮ ਹੋ ਗਿਆ, ਸੱਤਰ ਬਹੱਤਰ ਕਿਲੋਮੀਟਰ ਰਹਿ ਗਿਆ। ਤਿੰਨ ਕੁ ਘੰਟੇ ਦਾ ਸਫ਼ਰ ਦੱਸ ਰਿਹਾ ਹਾਲੇ। ਬਾਕੀ ਦੇਖਦੇ ਹਾਂ ਕੀ ਬਣਦਾ, ਦਿਖਾਉਂਦੇ ਹਾਂ ਤੁਹਾਨੂੰ ਰਾਹ 'ਚ ਬਾਕੀ ਗੱਲਬਾਤ। ਲਓ ਜੀ, ਆਪਾਂ ਸ਼ਿਮਲੇ ਤੋਂ ਨਿਕਲੇ ਸੀ ਬਾਹਰ ਬਾਈ, ਬਹੁਤ ਜ਼ਿਆਦਾ ਟ੍ਰੈਫਿਕ ਸੀ ਨਜਾਇਜ਼। ਤੁਸੀਂ ਯਕੀਨ ਮੰਨੋ, ਘੱਟੋ ਘੱਟ ਤੁਹਾਡਾ ਦਸ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੇ ਵਿੱਚ ਇੰਨਾ ਲੰਮਾ ਜਾਮ ਸੀਗਾ। ਮੋਟਰਸਾਈਕਲ ਤਾਂ ਚੱਲ ਸਾਈਡ ਤੋਂ ਨਿਕਲਿਆ, ਫਿਰ ਵੀ ਫਿਰ ਵੀ ਮੈਨੂੰ ਘੱਟੋ ਘੱਟ ਘੰਟਾ ਸਵਾ ਘੰਟਾ ਲੱਗ ਗਿਆ ਸ਼ਿਮਲੇ ਤੋਂ ਨਿਕਲਦੇ ਨਿਕਲਦੇ। ਆ ਹੁਣ ਬਾਹਰੋਂ ਬਾਹਰ ਆਏਂਗੇ, ਆ ਨਾਰਕੰਡਾ ਰੋਡ ਤੇ ਚੜਿਆ ਹੁਣ। ਬੱਦਲ ਪੂਰਾ ਹੋ ਰਿਹਾ ਹੁਣ। ਘੈਂਟ ਗੱਲਬਾਤ ਜਮਾਂ। ਲੋ ਜੀ, ਆਪਾਂ ਪਹੁੰਚ ਗਏ ਗ੍ਰੀਨ ਵੈਲੀ। ਇਹ ਕੁਫਰੀ ਤੋਂ ਪਹਿਲਾਂ ਆਉਂਦਾ ਹੈਗਾ। ਇਹ ਬਹੁਤ ਸੋਹਣੀ ਵੈਲੀ ਹੈ, ਸਾਰੀ ਗ੍ਰੀਨ ਕਲਰ ਦੀ ਹੈ। ਲੋਕੀ ਤੇ ਫੋਟੋ ਖਿਚਾਉਂਦੇ ਨੇ। ਬਹੁਤ ਸੋਹਣਾ ਵਿਊ ਹੈ।
तो ऐसे खींचते हैं, आपको खींचने नहीं आते।
ਲਓ ਜੀ, ਚੈੱਕ ਕਰੋ ਮੌਸਮ। ਆ ਨੇ ਬੱਦਲ, ਇਹ ਧੂੰਆਂ ਧੁੰਦ ਜਿਹੀ ਦਿੰਦੀ ਆ ਨਾ, ਇਹ ਸਾਰੇ ਬੱਦਲ ਨੇ ਬਈ। ਪੂਰੀ ਠੰਡੇ ਨੇ ਐਨ, ਜਦੋਂ ਲਵੋ ਲੰਘਦਾ ਨਾ ਪੂਰੇ ਬਰਫ਼ ਵਰਗੀ ਐ ਸਿਰਾ ਲਾਇਆ ਪਿਆ, ਕੁਛ ਵੀ ਨਹੀਂ ਦੀਂਦਾ ਹੈਗਾ, ਜਮੀ ਚਿੱਟੇ ਬੱਦਲ, ਆਸਮਾਨ ਜਮੀ ਚਿੱਟਾ ਕਰਿਆ ਪਿਆ। ਉਸ ਨੂੰ ਫੋਨ 'ਚ ਦੀਂਦੀ ਉਹ ਦੇਖ ਕਿਵੇਂ ਆਉਂਦੀ ਹੈਗੀ। ਠੰਡ ਪੂਰੀ ਕਰਾਤੀ ਐਨ।
ਕੁਫਰੀ ਪਹੁੰਚ ਗਿਆ ਸੀ ਮੈਂ, ਕੁਫਰੀ ਤੋਂ ਬਾਹਰ ਨਿਕਲਿਆ ਹੁਣ। ਆ ਰਾਹ 'ਚ ਐਂ ਕੁਛ ਦਿਖਾਉਣ ਵਾਲਾ ਇੰਨਾ ਕੁਛ ਹੈ ਨਹੀਂ ਸੀ, ਕਿਉਂਕਿ ਮੇਰੀ ਨਾਰਕੰਡਾ ਜਾਣ ਦੀ ਆਪਣੀ ਉਹ ਨਾ ਸੰਭਾਵਨਾ ਸਿੱਧੀ ਹੈ, ਸਟੇ ਉੱਥੇ ਹੀ ਆਪਣਾ ਨਾਰਕੰਡਾ ਦਾ, ਇਸ ਕਰਕੇ ਬਹੁਤ ਘੱਟ ਵੀਡੀਓ ਬਣਾਈ ਹੈ। ਜਿੱਥੇ ਕਿ ਬਾਹਲਾ ਸੋਹਣਾ ਜਿਹਾ ਲੱਗਿਆ ਕੰਮ, ਉੱਥੇ ਉੱਥੇ ਬਣਾਈ ਹੈ ਬਸ। ਲਓ ਜੀ, ਚੈੱਕ ਕਰੋ ਵਿਊ। ਸਾਹਮਣੇ ਸਾਰੇ ਸੇਬ ਦੇ ਦਰਖਤ, ਧੁੰਦ ਦੇਖੋ ਕਿੰਨੀ ਹੈ, ਜਮੀ ਕਾਲੇ ਬੱਦਲ ਹੋਣੇ ਵੀ ਜਮੀ ਹੈ। ਫੋਨ 'ਚ ਤਾਂ ਪਤਾ ਨਹੀਂ ਮੈਨੂੰ ਲੱਗਦਾ ਘੱਟ ਹੀ ਦਿੰਦੇ ਹੋਣਗੇ, ਐਵੇਂ ਤਾਂ ਬਹੁਤ ਜ਼ਿਆਦੇ ਨੇ। ਦੇਖੋ ਪੈ ਬਣਿਆ ਮਾਹੌਲ। ਇੱਥੇ ਜ਼ਿਆਦਾਤਰ ਲਗਭਗ ਸਾਰੇ ਜਿੰਨਾ ਏਰੀਆ ਵੀ ਸੇਬਾਂ ਦੀ ਹੈ ਸਾਰਾ। ਦੇਖੋ ਜ਼ੂਮ ਕਰਕੇ ਦਿਖਾਈਏ, ਸਾਰੇ ਜਿੰਨੇ ਆਹ ਢਕੇ ਹੋਏ ਨੇ ਨਾ ਮੱਛਰਦਾਨੀ ਨਾਲ, ਸਾਰੇ ਸੇਬ ਨੇ। ਬਾਕੀ ਮੌਸਮ ਵਾਲੇ ਦਾ ਵੀ ਪੁੱਛ ਹੀ ਨਾ, ਐਂਡੇ ਲੱਗਿਆ ਪਿਆ ਜਮਾਂ। ਵਿਊ ਚੈੱਕ ਕਰੋ ਬਈ, ਕਿਆ ਬਾਤ ਹੈ। ਉਹ ਧੁੰਦ ਨਾਲ ਭਰੀਆਂ ਪਈਆਂ ਨੇ। ਵਿਊ ਚੈੱਕ ਕਰੋ ਯਾਰ, ਪੂਰੀ ਨਜਾਇਜ਼ ਠੰਡ ਕਰ ਰੱਖੀ ਪੂਰੀ ਸਿਰੇ ਵਾਲੀ। ਆਹ ਕਰੋ ਚੈੱਕ ਵਿਊ ਤਾਂ ਹੈਗੇ ਸਿਰਾ ਗੱਲਬਾਤ। ਇੱਧਰ ਸੇਬ, ਮਖਾਣੀਆਂ, ਇੱਕ ਹੋਰ ਕਹਿੰਦਾ ਆਲੂ ਬੁਖਾਰੇ, ਉਹਦੀ ਖੇਤੀ ਸਭ ਤੋਂ ਵੱਧ ਹੈ। ਉਹ ਥੱਲੇ ਧੁਰ ਤੱਕ ਹੀ ਲੱਗੇ ਹੋਏ ਨੇ। ਬਹੁਤ ਸੋਹਣਾ ਵਿਊ ਹੈ ਯਾਰ। ਲਓ ਜੀ, ਆਹ ਚੈੱਕ ਕਰੋ, ਜੰਗਲ ਚ ਮੰਗਲ ਲੱਗਿਆ ਪਿਆ, ਜੰਗਲ ਚ ਮੰਗਲ ਹੈ ਉਹ ਕੰਮ ਹੋ ਰਿਹਾ। ਕੁਛ ਵੀ ਨਹੀਂ ਦਿੰਦਾ ਬਾਈ, ਕੁਛ ਵੀ। ਮੋਟਰਸਾਈਕਲ ਦੀ ਮੈਂ ਇੰਡੀਕੇਟਰ ਚਲਾ ਕੇ ਜਾਣਾ ਪੈਂਦਾ। ਆਹ ਖੜਿਆ ਇੱਧਰ ਗੱਡੀਆਂ ਨੇ।
बच्चे की जगह ना आप बस खाने पे ध्यान रखोगे, जल्दी खा लो।
ਲੋ ਜੀ, ਆਪਾਂ ਕੈਫੇ ਆ ਗਏ ਸੀ, ਭੁੱਖ ਲੱਗੀ ਵੀ ਤੀ, ਆਪਾਂ ਮੰਗਾ ਲਈ ਥਾਲੀ। ਆਹ ਕੈਫੇ ਸੀਗਾ। ਭੁੱਖ ਬਹੁਤ ਲੱਗੀ ਹੈ, ਖਾਂਦੇ ਹਾਂ ਫਿਰ ਕਰਦੇ ਹਾਂ ਗੱਲ। ਲੋ ਜੀ, ਆਪਾਂ ਨਾਰਕੰਡਾ ਪਹੁੰਚ ਗਏ ਸੀਗੇ। ਆ ਗਿਆ ਦਾ ਸਿਟੀ ਸੈਂਟਰ। ਇੱਥੇ ਮੰਦਿਰ ਹੈ, ਇੱਥੇ ਆਪਾਂ ਰੋਟੀ ਖਾ ਕੇ ਹਟੇ। ਮਾਹੌਲ ਤਾਂ ਪੂਰਾ ਬਣ ਗਿਆ। ਆ ਗਈ ਇੱਕ ਧੁੰਦ ਜੀ ਫੇਰ। ਇੱਧਰ ਲੈ ਆਪਣੇ ਕਮਰਾ ਆਪਣਾ। ਸੱਚ ਤੁਹਾਨੂੰ ਕਮਰਾ ਵੀ ਦਿਖਾਈਏ ਜਾ ਕੇ ਹਨਾ ਯਾਰ, ਉਹ ਭੁੱਲ ਗਏ ਆਪਾਂ। ਮਾਹੌਲ ਪੂਰਾ ਬਣ ਗਿਆ ਐਨ ਪੂਰਾ। ਆ ਦੇਖ, ਧੁੰਦ ਜੀ ਆ ਗਈ ਪੂਰੀ ਘੈਂਟ ਗੱਲਬਾਤ।
ਆ ਇੱਥੇ ਆਪਾਂ ਕਮਰਾ ਲੈ ਲਿਆ ਸੀਗਾ। ਵਿਊ ਬਹੁਤ ਸੋਹਣਾ ਯਾਰ। ਆ ਦੇਖ, ਆਉਂਦੀ ਆ ਧੁੰਦ। ਓ ਹੋ ਹੋ ਹੋ, ਜਮਾ ਐਂਡ ਗੱਲਬਾਤ। ਤੁਹਾਨੂੰ ਰੂਮ ਵੀ ਦਿਖਾਉਂਦੇ ਆ ਜਿਹੜਾ ਲਿਆ ਆਪਾਂ ਨੇ। ਲਓ ਜੀ, ਮੌਸਮ ਹੋ ਗਿਆ ਚਿੱਲ, ਐਨ ਪੂਰੀ ਧੁੰਦ ਪੈ ਗਈ ਪੂਰੀ, ਦੇਖ ਨਹੀਂ ਹਟਾਤਾ ਸਾਰਾ ਕੁਛ। ਇੱਧਰੋਂ ਵਾਲੇ ਵੱਧ ਦੀ ਨਾ ਆਹ ਸਾਈਡ।
Sol y arena, oh so bright. Baila conmigo toda la night.
ਹੋ ਬਾਈ ਦੇਖੋ
El ritmo suena, can you feel?
ਮੌਸਮ, ਦੇਖੋ ਮੌਸਮ ਕਿਵੇਂ, ਮੂੰਹ ਚੋਂ ਹੀ ਭਾਫਾਂ ਨਿਕਲਣ ਲੱਗ ਪਈਆਂ, ਇੰਨੀ ਠੰਡ ਹੋ ਗਈ।
Move your body, it's so real.
ਉਹ ਸਾਰੀ ਧੁੰਦੇ ਧੁੰਦ ਇੱਧਰ,
Vuélvete loco, don't stop now. Sigue el ritmo, I'll show you how. Fuego en el aire, burning high, feel the heat, bajo el sky.
ਪੂਰਾ ਖਤਰਨਾਕ ਮਾਹੌਲ ਹੋ ਗਿਆ। ਇੰਨੀ ਤਾਂ ਆਪਣੀ ਦਸੰਬਰ 'ਚ ਨਹੀਂ ਪੈਂਦੀ ਹੈਗੀ ਜਿੰਨੀ ਇੱਥੇ ਦੇਖ ਲੈ ਜੂਨ ਦੇ ਮਹੀਨੇ 'ਚ ਪਈ ਜਾਂਦੀ ਹੈ।
Baila, sin parar. Shake your body, shine like stars.
ਐ ਨਜ਼ਾਰੇ ਹੀ ਯਾਰ, ਇੱਧਰ ਗਰਮੀ 'ਚ ਮਰੀ ਜਾਂਦੇ ਆਪਾਂ।
Baila, baila, en el mar. Keep it going, no queda igual.
ਉਹ ਸਾਹਮਣੇ ਹੋਟਲ ਉੱਪਰ ਦੇ ਉੱਧਰ ਨੂੰ ਹਟ ਗਿਆ, ਲੈ ਲਾਈਟਾਂ ਹੀ ਨਹੀਂ ਉੱਪਰੋਂ,
Luna llena, shining down.
ਇੱਧਰ ਕੋਈ ਦੀਂਦੀ ਨਹੀਂ, ਚਿੱਟੀ ਕਰਤਾ ਕੰਮ ਸਾਰਾ, ਪਹਾੜ 'ਚ ਸਾਰੇ ਲੁਕੋਏ ਦਿੱਤੇ।
Pies descalzos on the ground. Latido fuerte, boom, boom, boom. Take me higher, feel the zoom.
ਲਓ ਜੀ,
Ooh yeah, break it down, feel the sweat.
ਮਾਹੌਲ ਚੈੱਕ ਕਰੋ ਯਾਰ,
Cerca de mí, don't run away. Dembow beats, let's ignite. Dance with me through the night.
ਕੁਛ ਵੀ ਨਹੀਂ ਦਿਖ ਰਿਹਾ,
Baila, baila, sin parar.
ਧੁੰਦ ਇੰਨੀ ਜ਼ਿਆਦਾ ਆ ਨਾ,
Shake your body, shine like stars.
visibility ਜਮਾ ਜ਼ੀਰੋ ਹੋ ਗਈ।
Baila, baila en el mar. Keep it going, no queda igual. Break it down, feel the sway.
ਧੁੰਦ ਦੇਖੋ ਐਨ ਫੁੱਲ।
Cerca de mí, don't run away.
ਰਾਤ ਦਾ ਟਾਈਮ ਹੋ ਗਿਆ,
Beats, let's ignite.
ਸਾਰਾ ਕੁਝ ਦਿਖਣੋਂ ਹਟ ਗਿਆ।
Dance with me through the night.
ਰਾਤ ਨੂੰ ਧੰਨ ਧੰਨ ਪੂਰੀ ਐਨ।
Baila, sin parar.
I love narkanda ਹੈ।
Shake your body, shine like stars. Baila, baila en el mar. Keep it going, no queda igual.
ਉਹ ਬਾਈ, ਬੁਰਾ ਹਾਲ ਹੋ ਗਿਆ ਜਮਾਂ, ਚੱਕਤੀ ਖੁਸ਼ਕੀ ਜਮਾਂ ਐਨ, ਹਟਾਤਾ ਦੀ ਨਾ ਸਾਰਾ ਕੁਝ। ਦੇਖ ਦੀਂਦੀ ਹੈ ਧੁੰਦ, ਦੇਖ ਕਿਵੇਂ ਉੱਡਦੀ ਆ।
No queda igual.
ਲਓ ਜੀ, ਰਾਤ ਦੇ ਵੱਜ ਚੁੱਕੇ ਨੇ ਬਾਰਾਂ, ਬਾਰਾਂ ਸਵਾ ਇੱਕ ਟਾਈਮ, ਹੂੰ ਬਾਰਾਂ ਬਾਰਾਂ। ਮੀਂਹ ਨੇ ਗੱਦ ਉਠਾ ਰੱਖੀ ਹੈ। ਇਹ ਤਾਂ ਪਹਿਲਾਂ ਦੀ ਪਹਿਲਾਂ ਹੋ ਗਿਆ, ਮੈਨੂੰ ਹੁਣ ਪਤਾ ਲੱਗਿਆ। ਮੋਟਰਸਾਈਕਲ ਹੀ ਆਪਣਾ ਖੁੱਲ੍ਹਿਆ ਹੀ ਨਹੀਂ ਪਿਆ। ਵਾਹ ਬਈ, ਰਾਤ ਦੇ ਦੋ ਵੱਜ ਗਏ, ਹਜੇ ਨਹੀਂ ਹਟਿਆ ਧੁੰਦ। ਗੱਤ ਉਠਾ ਰੱਖੀ ਪੂਰੀ। ਉਹ ਮੈਂ ਨਹੀਂ ਹਟਦਾ ਸੀ।